B I S, ਇਹ ਦੋਨਾਂ ਦੇ ਲਾਇਸੈਂਸ ਤੋਂ ਬਗੈਰ ਇਹ ਜਿਹੜਾ ਗਲਾਸ ਹੈ ਜਾਂ ਬੋਟਲ ਹੈ, ਕੋਈ ਬਣ ਨਹੀਂ ਸਕਦੀ। ਸਰਕਾਰ ਨੇ ਗਲਾਸ ਬੰਦ ਕਰ ਦਿੱਤਾ, ਤਾਂ ਵੀ ਗਲਾਸ, ਸਾਡਾ ਮੇਨ ਮੁੱਦਾ ਹੈ, ਤਾਂ ਵੀ ਗਲਾਸ ਬਣ ਰਿਹਾ ਹੈ।
ਗਲਾਸਾਂ ਦੇ ਪ੍ਰਤੀ ਪੋਲਿਊਸ਼ਨ ਨੂੰ ਕੰਟਰੋਲ ਕਰਨ ਬਾਰੇ ਕੁਝ ਨਹੀਂ ਦੱਸ ਸਕੇ, ਕਿਉਂਕਿ ਆਪਾਂ ਦੇਖਿਆ ਕਿ ਜਿਹੜੇ ਗਲਾਸ ਜਦੋਂ ਆਪਾਂ ਯੂਜ਼ ਕਰਦੇ ਆ, ਉਹਨੂੰ ਜਦੋਂ ਆਪਾਂ ਸਿੱਟ ਦਿੰਦੇ ਆ ਤੇ ਉਹ ਗਲਾਸ ਨਾ ਤੇ ਮਿੱਟੀ ਦੇ ਵਿੱਚ ਗਲਦਾ ਤੇ ਨਾ ਹੀ ਉਹਦੇ ਤੋਂ ਦੁਬਾਰਾ ਉਹਦੀ ਰੀਸਾਈਕਲਿੰਗ ਹੁੰਦੀ ਹੈ।
ਅਗਰ ਸਰਕਾਰ ਉਹਨਾਂ ਤੇ ਵੀ ਨੱਥ ਪਾਵੇ ਕਿ ਇਹ ਜਿਹੜਾ ਟਰੇਡਰ ਹੈਗਾ, ਉਹ ਗਲਾਸ ਤਾਂ ਹੀ ਬੰਦ ਕਰੂਗਾ ਕਿ ਜਦੋਂ ਸਰਕਾਰ ਨੇ ਇੱਕ ਐਕਟ ਦੇ ਦੌਰਾਨ ਇਹਦੇ 'ਚ ਪੰਜ ਲੱਖ ਰੁਪਏ ਦਾ ਜੁਰਮਾਨਾ ਰੱਖਿਆ। ਜਦੋਂ ਕਿ ਸਰਕਾਰ ਦਾ ਨਿਯਮ ਹੈ, ਬਿਨਾਂ ਆਈਐਸਆਈ ਤੋਂ ਇਹ ਪਲਾਂਟ ਨਹੀਂ ਲੱਗ ਸਕਦੇ। ਇਹ ਜਿਹੜੇ ਅਦਾਰੇ ਨੇ, ਇਹ ਬਿਨਾਂ ਆਈਐਸਆਈ ਪਲਾਂਟ ਜਿਹੜੇ ਹੈਗੇ ਗਲਾਸ ਬਣਾ ਰਹੇ ਨੇ। ਸਾਡਾ ਕੰਮ ਇਸ ਟਾਈਮ ਬਿਲਕੁਲ ਬੰਦ ਦੇ ਕਗਾਰ ਤੇ ਹੈ। ਅਗਰ ਸਾਡੀ ਸਰਕਾਰ ਨੇ, ਜੋ ਅਸੀਂ ਬੇਨਤੀ ਕਰ ਰਹੇ ਹਾਂ, ਅਗਰ ਸਾਡੀ ਸਰਕਾਰ ਨੇ ਪੰਦਰਾਂ ਦਿਨ ਤੱਕ ਇਹਦੀ ਕੋਈ ਸਾਡੀ ਨਾ ਸੁਣਵਾਈ ਕੀਤੀ, ਅਸੀਂ ਆਪਣੇ ਸਾਰੇ ਪਲਾਂਟਾਂ ਦੀਆਂ ਚਾਬੀਆਂ ਜਿਹੜੀਆਂ ਆਈਆਂ ਉਹ ਸਰਕਾਰ ਦੇ ਹੱਥ 'ਚ ਦਿਆਵਾਂਗੇ।
Ludhiana में Punjab package drinking water plant association द्वारा प्रेस कॉन्फ्रेंस की गई, जिसमें उन्होंने सरकार की Single Use प्लास्टिक पर पाबंदी के बावजूद गलत लोगों द्वारा बनाई जा रही अठारह तरह की आइटम से परेशान होकर सरकार पर निशाना साधा है। उन्होंने कहा कि सरकार की पाबंदी के बावजूद भी मार्केट में गिलास बनाए जा रहे हैं, जिससे आईएसआई मार्का रजिस्टर्ड कंपनियां घाटे में चल रही हैं। और इसी संबंध में Punjab package drinking water plants association के प्रवक्ता बालकृष्ण बवेजा ने सरकार से नाराजगी जताते हुए अपने विचार रखे।
ਮੇਨ ਗੱਲ ਤੇ ਹੈ ਜੀ, ਜਿਹੜਾ ਪਾਣੀ ਦਾ ਜਿਹੜਾ ਗਲਾਸ ਹੈ, ਪਾਣੀ ਦਾ ਕੰਮ ਕਰਨ ਵਾਸਤੇ ਸਰਕਾਰ ਦੇ ਦੋ ਡਿਪਾਰਟਮੈਂਟ ਨੇ, ਦੋ ਅਦਾਰੇ ਨੇ, ਇੱਕ F S I, B I S, ਇਹ ਦੋਨਾਂ ਦੇ ਲਾਇਸੈਂਸ ਤੋਂ ਬਗੈਰ ਇਹ ਜਿਹੜਾ ਗਲਾਸ ਹੈ ਜਾਂ ਬੋਟਲ ਹੈ, ਕੋਈ ਬਣ ਨਹੀਂ ਸਕਦੀ। ਸਰਕਾਰ ਨੇ ਗਲਾਸ ਬੰਦ ਕਰ ਦਿੱਤਾ, ਤਾਂ ਵੀ ਗਲਾਸ, ਸਾਡਾ ਮੇਨ ਮੁੱਦਾ ਹੈ, ਤਾਂ ਵੀ ਗਲਾਸ ਬਣ ਰਿਹਾ ਹੈ। ਦੂਸਰੀ ਗੱਲ ਹੈ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜੇ ਗਲਾਸ ਜਿਹੜੇ ਮੈਨੂਫੈਕਚਰਰ ਹੈ, ਗਲਾਸ ਜਿਵੇਂ ਬਣਾ ਰਹੇ ਨੇ, ਅਸੀਂ ਚਾਹੁੰਦੇ ਜਿਹੜੇ ਟਰੇਡਰ ਵੀ ਹੈਗੇ ਆ, ਉਹ ਟਰੇਡਰ ਵੀ ਜਿਹੜੇ ਹੈਗੇ ਆ ਗਲਾਸ ਵੇਚ ਰਹੇ ਨੇ, ਅਗਰ ਸਰਕਾਰ ਉਹਨਾਂ ਤੇ ਵੀ ਨੱਥ ਪਾਵੇ ਕਿ ਇਹ ਜਿਹੜਾ ਟਰੇਡਰ ਹੈਗਾ, ਉਹ ਗਲਾਸ ਤਾਂ ਹੀ ਬੰਦ ਕਰੂਗਾ ਕਿ ਜਦੋਂ ਸਰਕਾਰ ਨੇ ਇੱਕ ਐਕਟ ਦੇ ਦੌਰਾਨ ਇਹਦੇ 'ਚ ਪੰਜ ਲੱਖ ਰੁਪਏ ਦਾ ਜੁਰਮਾਨਾ ਰੱਖਿਆ ਕਿ ਜਿਹੜਾ ਟਰੇਡਰ, ਦੁਕਾਨਦਾਰ, ਮੈਨੂਫੈਕਚਰਰ ਇਹ ਮਾਲ ਬਣਾਉਂਦਾ ਜਾਂ ਮੌਕੇ ਤੇ ਫੜਿਆ ਜਾਂਦਾ, ਔਰ ਨਾਲ ਦੀ ਨਾਲ ਉਹਦੇ ਤੇ ਛੇ ਮਹੀਨੇ ਦੀ ਕੈਦ ਵੀ ਹੈ।
ਔਰ ਇੱਕ ਗੱਲ ਇਹ ਵੀ ਹੈ ਕਿ ਉਹ ਫੈਕਟਰੀ ਜਿਹੜੀ ਹੈਗੀ ਹੈ, ਉਹ ਜਿਹੜੀ ਪ੍ਰਾਪਰਟੀ ਹੈ, ਉਹਨੂੰ ਵੀ ਨਾਲ ਬਣਾਇਆ ਜਾਣਾ ਚਾਹੀਦਾ ਕਿ ਉਹ ਪ੍ਰਾਪਰਟੀ ਜਿਹੜੀ ਹੈ ਕੇਸ ਕੇਸ ਦੇ ਆਧਾਰ ਦੇ ਉੱਤੇ ਜਿਹੜੀ ਉਹਦੀ ਮਸ਼ੀਨਰੀ ਹੈ, ਉਹ ਵੀ ਸੀਲ ਹੋਣੀ ਚਾਹੀਦੀ ਹੈ। ਸਰਕਾਰ ਨੂੰ ਅਸੀਂ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਿਹੜਾ ਕੰਮ ਤੁਸੀਂ ਬਹੁਤ ਅੱਛੇ ਤਰੀਕੇ ਨਾਲ ਜਿਵੇਂ ਐਨਵਾਇਰਮੈਂਟ ਦੇ ਆਪਾਂ ਖਿਲਾਫ ਇਹ ਕੰਮ ਕੀਤਾ ਸੀ ਕਿ ਹਾਂ ਵੀ Punjab ਦੇ ਵਿੱਚ ਇਹਦੀ ਪੋਲਿਊਸ਼ਨ ਕਰਕੇ, ਜਦ ਕਿ ਇਹਦੇ ਨਾਲ ਕਈ ਡਿਪਾਰਟਮੈਂਟ ਇਹਨਾਂ ਦੇ ਬਿਜਲੀ ਦੇ ਕਨੈਕਸ਼ਨ ਕੱਟਣੇ ਚਾਹੀਦੇ ਆ ਪੋਲਿਊਸ਼ਨ ਦੇ ਹਿਸਾਬ ਨਾਲ, ਇਹਨਾਂ ਨੂੰ ਜਿਵੇਂ ਕਹਿੰਦੇ ਆਪਾਂ ਕਿ ਦੁਕਾਨਦਾਰਾਂ ਦੇ ਹਿਸਾਬ ਆਪਾਂ ਬੰਦ ਕਰਾਉਣਾ, ਉਹ ਕੰਮ ਬੰਦ ਕਰਾਉਣਾ ਚਾਹੁੰਦੇ ਆਪਾਂ।
ਸਰ, ਤੁਹਾਡਾ ਕੰਮ ਕਾਹਦਾ? ਤੁਸੀਂ ਇਹ ਥੋੜਾ ਬਰੀਫ ਕਰ ਦਿਓ।
ਸਾਡੇ ਸਾਰੇ ਜਿੰਨੇ ਸਾਡੇ ਭਰਾ ਬੈਠ ਖੜੇ ਆ, ਇਹ ਵਾਟਰ ਮੈਨੂਫੈਕਚਰਰ ਸਾਰਿਆਂ ਦਾ ਆਪਣੇ ਆਪਣੇ ਪਲਾਂਟ ਹੈ। ਇਹ ਸਾਰੇ ਲਾਇਸੈਂਸੀ ਪਲਾਂਟ ਨੇ, I S I ਦੇ ਅੰਡਰ ਨੇ, ਜਦੋਂ ਕਿ ਸਰਕਾਰ ਦਾ ਨਿਯਮ ਹੈ ਬਿਨਾਂ I S I ਤੋਂ ਇਹ ਪਲਾਂਟ ਨਹੀਂ ਲੱਗ ਸਕਦੇ।
ਜੀ।
ਇਹ ਜਿਹੜੇ ਅਦਾਰੇ ਨੇ, ਇਹ ਬਿਨਾਂ I S I plant ਜਿਹੜੇ ਹੈਗੇ ਗਲਾਸ ਬਣਾ ਰਹੇ ਨੇ। ਉਹ ਇਹ ਗਲਾਸ ਜਿਹੜੇ ਅਸੀਂ ਚਾਹੁੰਦੇ ਹਾਂ ਕਿ ਇਹ ਬੰਦ ਹੋਣੇ ਚਾਹੀਦੇ ਆ। ਇਹ Punjab ਦੇ ਵਿੱਚ ਲੁਧਿਆਣਾ, ਮੋਗਾ, ਫਿਰੋਜ਼ਪੁਰ, ਬਠਿੰਡਾ, ਗੁਰਦਾਸਪੁਰ, ਅੰਮ੍ਰਿਤਸਰ, ਇਹ ਸਾਰੇ ਜਗ੍ਹਾ ਤੇ ਫੈਕਟਰੀਆਂ ਲੱਗੀਆਂ ਹੋਈਆਂ।
ਸਰ, ਤੁਹਾਡੇ ਕੋਈ ਡੈਪੂਟੇਸ਼ਨ ਮਿਲਿਆ ਕੋਈ ਅਧਿਕਾਰੀਆਂ ਨੂੰ?
ਅਸੀਂ ਬੜੇ ਸਾਰੇ ਅਧਿਕਾਰੀਆਂ ਨੂੰ ਮਿਲੇ ਹਾਂ। ਉਹ ਸਾਰੇ ਅਧਿਕਾਰੀਆਂ ਨੂੰ ਅਸੀਂ ਇੱਕ ਵਾਰੀ ਆਪਣੇ ਮੈਮੋਰੰਡਮ ਦੇ ਚੁੱਕੇ ਹਾਂ, ਕੰਪਲੇਂਟਾਂ ਪਾ ਚੁੱਕੇ ਹਾਂ। ਪਰ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਜਦੋਂ ਕੁਝ ਫੈਕਟਰੀਆਂ ਦੇ ਉੱਤੇ ਜਦੋਂ ਕਿ ਬੰਦ ਕਰਦੇ ਨੇ, ਸੀਲ ਕਰਦੇ ਨੇ, ਉਹ ਨਾਲ ਦੀ ਨਾਲ ਦੂਜੇ ਹਫਤੇ, ਚੌਥੇ ਹਫਤੇ ਖੁੱਲ੍ਹ ਕਿਉਂ ਜਾਂਦੀਆਂ? ਜਦੋਂ ਸਰਕਾਰ ਦਾ ਪ੍ਰਾਵਧਾਨ ਹੈ ਕਿ ਇਹਦੇ ਉੱਤੇ ਛੇ ਮਹੀਨੇ ਦੀ ਕੈਦ ਹੈ, ਪੰਜ ਲੱਖ ਰੁਪਏ ਦਾ ਜੁਰਮਾਨਾ ਹੈ, ਫਿਰ ਇਹ ਜੁਰਮਾਨਾ ਔਰ ਉਹਨਾਂ ਨੂੰ ਕੈਦ ਕਿਉਂ ਨਹੀਂ ਕੀਤੀ ਜਾਂਦੀ? ਅਸੀਂ ਸਿਰਫ ਇਹੀ ਕਹਿਣਾ ਚਾਹੁੰਦੇ ਹਾਂ।
ਸਰ, ਤੁਹਾਡੇ ਕੰਮ ਤੇ ਕਿੰਨਾ ਕੁ ਅਸਰ ਆ ਅਗਰ?
ਸਾਡਾ ਕੰਮ ਇਸ ਟਾਈਮ ਬਿਲਕੁਲ ਬੰਦ ਦੇ ਕਗਾਰ ਤੇ ਹੈ। ਅਗਰ ਸਾਡੀ ਸਰਕਾਰ ਨੇ, ਜੋ ਅਸੀਂ ਬੇਨਤੀ ਕਰ ਰਹੇ ਹਾਂ, ਅਗਰ ਸਾਡੀ ਸਰਕਾਰ ਨੇ ਪੰਦਰਾਂ ਦਿਨ ਤੱਕ ਇਹਦੀ ਕੋਈ ਸਾਡੀ ਨਾ ਸੁਣਵਾਈ ਕੀਤੀ, ਅਸੀਂ ਆਪਣੇ ਸਾਰੇ ਪਲਾਂਟਾਂ ਦੀਆਂ ਚਾਬੀਆਂ ਜਿਹੜੀਆਂ ਆਈਆਂ ਉਹ ਸਰਕਾਰ ਦੇ ਹੱਥ 'ਚ ਦਿਆਵਾਂਗੇ ਔਰ ਅਸੀਂ ਉਹਨਾਂ ਦੇ ਸਰਕਾਰ ਦਾ ਜਾ ਕੇ ਘਿਰਾਵ ਕਰਾਂਗੇ ਫਿਰ ਅਸੀਂ।
ਮਤਲਬ ਕਹਿੰਦਾ ਸਰ, ਤੁਸੀਂ ਤੁਸੀਂ ਲਾਇਸੈਂਸ ਲਿੱਤੇ ਹੋਏ ਆ, ਤੁਸੀਂ ਸਾਰੇ ਰੂਲ ਫੋਲੋ ਕਰ ਰਹੇ ਹੋ, ਪਰ ਕਈ ਲੋਕ ਨਹੀਂ ਕਰ ਰਹੇ, ਉਹਨਾਂ ਦੇ ਖਿਲਾਫ ਕਰ ਰਹੇ ਹੋ ਪ੍ਰੈਸ ਕਾਨਫਰੰਸ।
ਹਾਂਜੀ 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 ਬਿਲਕੁਲ ਉਹੀ ਗੱਲ। ਅਸੀਂ ਜਿੰਨੇ ਬੰਦੇ ਆ ਸਾਰੇ ਤਿੰਨ ਤਿੰਨ ਚਾਰ ਚਾਰ ਲੱਖ ਰੁਪਏ ਸਾਲ ਦੀਆਂ ਫੀਸਾਂ ਭਰਦੇ ਆ ਸਾਰੇ ਅਦਾਰਿਆਂ ਦੀਆਂ। ਕੋਈ ਇਸ ਤਰ੍ਹਾਂ ਦਾ ਬੰਦਾ ਨਹੀਂ ਹੈ ਜਿਹੜਾ ਸਾਡਾ ਇੱਥੇ ਜਿਹੜਾ ਨੌਨ ਆਈਐਸਆਈ ਹੋਵੇ। ਔਰ ਜਿਹੜੇ ਨੌਨ ਐਸ ਆਈਐਸਆਈ ਜਿਹੜੇ ਮਾਲ ਬਣਾ ਰਹੇ ਆ, ਉਹ ਅਸੀਂ ਕਹਿੰਦੇ ਹਾਂ ਕਿ ਜਿਹੜਾ ਰਾਅ ਮਟੀਰੀਅਲ ਵੀ ਬਣਾ ਰਿਹਾ, ਉਹਦੇ ਤੇ ਵੀ ਸਖਤੀ ਕਾਰਵਾਈ ਸਖਤੀ ਹੋਣੀ ਚਾਹੀਦੀ ਹੈ, ਉਹਦੇ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਪਰ ਕੀ ਲੱਗਦਾ ਸਰ, ਜਿਸ ਤਰੀਕੇ ਨਾਲ ਪੁਲਿਸ ਕਾਰਵਾਈ ਨਹੀਂ ਕਰ ਰਹੀ, ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ, ਸਰਕਾਰ ਦੀਆਂ ਹਦਾਇਤਾਂ ਆ ਗਈਆਂ, ਤੁਸੀਂ ਅ, ਮੰਗ ਉਠਾ ਰਹੇ ਹੋ, ਅ, ਕਿਉਂਕਿ ਪੁਲਿਸ ਵੀ ਕਹਿ ਰਹੀ ਹੈ ਕੁਝ ਗਲਤ ਹੁੰਦਾ ਤਾਂ ਸਾਨੂੰ ਦੱਸੋ।
ਹਾਂਜੀ, ਅਸੀਂ ਇਹ ਚਾਹੁੰਦੇ ਹਾਂ ਕਿ ਇਹ ਸਾਡੇ ਨਾਲ ਜਿਹੜੇ ਡਿਪਾਰਟਮੈਂਟ ਹੈਗੇ, ਚਾਹੇ ਪੁਲਿਸ ਦਾ, ਐਡਮਿਨਿਸਟ੍ਰੇਸ਼ਨ ਦਾ, ਡੀਸੀ ਸਾਹਿਬ, ਪਿੱਛੇ ਭਗਵੰਤ ਮਾਨ ਜੀ ਨੇ ਇੱਕ ਐਲਾਨ ਕੀਤਾ ਸੀ ਸਰਕਾਰ ਦੇ ਡਿਪਾਰਟਮੈਂਟਾਂ ਨੂੰ, ਕਾਰਪੋਰੇਸ਼ਨਾਂ ਨੂੰ ਕਾਰਪੋਰੇਸ਼ਨਾਂ ਨੂੰ ਔਰ ਦੂਸਰਾ ਆਪਣਾ ਡੀਸੀ ਡਿਪਾਰਟਮੈਂਟਾਂ ਨੂੰ ਵੀ ਇਹਨਾਂ 'ਤੇ ਕਾਰਵਾਈ ਕੀਤੀ ਜਾਣੀ ਚਾਹੀਦੀ ਜਿਹੜੇ ਕਿ ਇਲੀਗਲ ਕੰਮ ਕਰ ਰਹੇ ਆ। ਉਹ ਸਟਾਰਟਿੰਗ ਲੈਵਲ 'ਤੇ ਥੋੜ੍ਹੇ ਟਾਈਮ 'ਚ ਕਾਰਵਾਈ ਹੋਈ, ਉਹ ਛੋਟੇ ਛੋਟੇ ਲਿਫਾਫਿਆਂ ਵਾਲੇ ਕਾਰਵਾਈ ਬੰਦਿਆਂ 'ਤੇ ਕਾਰਵਾਈ ਹੋ ਜਾਂਦੀ ਹੈ ਅਤੇ ਜਿਹੜੀਆਂ ਵੱਡੀਆਂ ਮੱਛੀਆਂ ਹੈਗੀਆਂ ਉਹ ਰਹਿ ਜਾਂਦੀਆਂ। ਅਸੀਂ ਚਾਹੁੰਦੇ ਹਾਂ ਜਿਹੜੇ ਵੱਡੇ ਬਘਿਆੜ ਹੈ ਉਹ ਫੜੇ ਜਾਣੇ ਚਾਹੀਦੇ ਆ। ਅਸੀਂ ਸਾਰੇ ਬੰਦੇ ਸਰਕਾਰ ਨੂੰ ਇੰਨਾ ਟੈਕਸ, ਇੰਨਾ ਰੈਵਨਿਊ ਦਿੰਦੇ ਹਾਂ, ਉਹ ਕਿਸ ਕਰਕੇ ਦਿੰਦੇ ਹਾਂ? ਉਹ ਸਾਡੇ 'ਤੇ ਹੀ ਮਤਲਬ ਉਸ ਚੀਜ਼ ਦਾ ਕੋਈ ਧਿਆਨ ਨਹੀਂ ਕੀਤਾ ਜਾ ਰਿਹਾ।
ਸਰ, ਲੱਗਦਾ ਕਿ ਜਿਹੜਾ ਵਾਟਰ, ਜਿਹੜਾ ਪਾਣੀ ਦਿੱਤਾ ਜਾਂਦਾ, ਉਹ ਕਿਤੇ ਨਾ ਕਿਤੇ ਅ, ਸਿਹਤ ਲਈ ਵੀ ਜਾਨਲੇਵਾ ਹੋ ਸਕਦਾ, ਕਿਉਂਕਿ ਅ, ਕੁਝ ਅਜਿਹੇ ਵੀ ਪਾਣੀ ਦੇ ਵਿੱਚ ਤੱਤ ਹੁੰਦੇ ਨੇ ਕਿ ਜਿਹੜੇ ਖਤਰਾ ਪੈਦਾ ਹੋ ਸਕਦਾ, ਬਿਮਾਰੀਆਂ ਨੂੰ ਦਸਤਕ ਦੇ ਸਕਦੀ।
I S I licence party testing proper ਹੋਵੇ।
ਹਾਂ, ਇਹੀ ਗੱਲ ਹੈ ਕਿ ਅਸੀਂ ਇਸ ਕਰਕੇ ਹੈ ਜੀ I S I licence ਜਿਹੜਾ ਹੈਗਾ ਇਸੇ ਕਰਕੇ ਹੀ ਲੈਣਾ ਪੈਂਦਾ ਕਿ ਅਗਰ ਜਿਹਦੇ ਕੋਲ ਉਹਦੇ ਵਿੱਚ ਸਾਰੀਆਂ ਜਿਹੜੇ ਅਸੀਂ ਸਾਰੇ ਐਕਟ ਪੂਰੀਆਂ ਕਰਦੇ ਹਾਂ, ਉਹਦੀਆਂ ਕੰਡੀਸ਼ਨਾਂ ਜਿਹੜੀਆਂ ਹੈਗੀਆਂ ਸਾਡੇ ਸਾਰਿਆਂ ਦੇ ਅੰਦਰ ਅੰਦਰ ਲੈਬਸ ਬਣੀਆਂ ਹੋਈਆਂ, ਕੋਈ ਵੀ ਪਾਣੀ ਬਿਨਾਂ ਲੈਬ ਤੋਂ ਟੈਸਟ ਕੀਤੇ ਬਾਹਰ ਨਹੀਂ ਆ ਸਕਦਾ। ਇਹ ਆ।
ਸਰ, ਜਿਹੜੇ ਮੈਰਿਜ ਫੰਕਸ਼ਨਾਂ ਤੇ ਇਹ ਗਲਾਸ ਮਿਲਦੇ ਆ, ਉਹਨਾਂ ਬਾਰੇ ਕੋਈ ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਮੈਰਿਜ ਫੰਕਸ਼ਨਾਂ ਦੇ ਉੱਤੇ ਗਲਾਸ ਜਿਹੜੇ ਐਂਟਰ ਹੁੰਦੇ ਆ, ਸਰਕਾਰ ਨੂੰ ਚਾਹੀਦਾ ਜਦੋਂ ਇਹ ਗਲਾਸ ਬੰਦ ਕਰ ਦਿੱਤਾ ਗਿਆ ਤਾਂ ਉਹਨਾਂ ਨੂੰ ਇੱਕ ਅਲੱਗ ਉਹਨਾਂ ਨੂੰ ਚਿੱਠੀ ਪੱਤਰ ਭੇਜਣਾ ਚਾਹੀਦਾ ਕਿ ਉਹਨਾਂ ਨੂੰ ਇਹ ਲੈਣਾ ਹੀ ਨਹੀਂ ਚਾਹੀਦਾ, ਕਿ ਉਹਨਾਂ ਜਾਂ ਉਹਨਾਂ 'ਤੇ ਸਖਤ ਕਾਰਵਾਈ ਕੀਤੀ ਹੋਣੀ ਚਾਹੀਦੀ ਹੈ ਕਿ ਲੈ ਵੀ ਭਾਈ ਇਹ ਜਿਹੜਾ ਗਲਾਸ ਹੈਗਾ ਪੂਰੀ ਤਰ੍ਹਾਂ ਬੰਦ ਕੀਤਾ ਜਾਵੇ।
ਪੈਲਸ ਸੀਲ ਕਰਨਾ ਚਾਹੀਦਾ। ਪੈਲਸ ਸੀਜ਼ ਹੋਣਾ ਚਾਹੀਦਾ।
ਪੈਲਸਸ ਦੇ ਵਿੱਚ ਈਵਨ ਦੁਕਾਨਦਾਰ, ਟਰੇਡਰ, ਜਿਹੜੇ ਆਪਾਂ ਗੱਲ ਕਰ ਰਹੇ, ਟਰੇਡਰਾਂ ਦੇ ਤਾਂ ਹੋਣਾ ਹੀ ਚਾਹੀਦਾ, ਕਿਉਂਕਿ ਜਦੋਂ ਖਰੀਦਣ ਵਾਲੇ ਹੀ ਇਹਨੂੰ ਬੰਦ ਕਰ ਦੇਣਗੇ, ਉਹਨਾਂ ਨੂੰ ਪਤਾ ਲੱਗੂਗਾ ਕਿ ਹਾਂ ਵੀ ਭਾਈ ਸਾਡੇ ਤੇ ਇਹ ਸਖਤੀ ਹੈਗੀ ਹੈ, ਸਾਡੇ ਤੇ ਜੁਰਮਾਨਾ ਹੈ, ਸਾਡੇ ਤੇ ਕੈਦ ਹੈ, ਤਾਂ ਖਰੀਦਣਗੇ ਨਹੀਂ, ਤਾਂ ਬਣਾਉਣ ਵਾਲਿਆਂ ਨੇ ਬਣਾਉਣਾ ਹੀ ਕਿਉਂ ਹੈ ਫਿਰ? ਇਹਦਾ ਮਤਲਬ ਹੈ ਕਿ ਸਰਕਾਰ ਖੁਦ ਇਹਦੇ 'ਚ ਕੁਛ ਉਹਨਾਂ ਦਾ ਇੰਟਰਸਟ ਹੈ, ਕਿਉਂ ਨਹੀਂ ਕਰ ਰਹੀ ਸਰਕਾਰ? ਜੇ ਸਰਕਾਰ ਨੇ ਅੱਜ ਤੱਕ ਕੋਈ ਦੁਕਾਨਾਂ ਕੋਈ ਸੀਲ ਕੀਤੀਆਂ, ਕੋਈ ਫੈਕਟਰੀਆਂ ਸੀਲ ਕੀਤੀਆਂ, ਉਹ ਹਫਤੇ ਦਸ ਦਿਨ ਪੰਦਰਾਂ ਦਿਨ ਬਾਅਦ ਫਿਰ ਦੁਬਾਰਾ ਖੁੱਲ੍ਹ ਜਾਂਦੀਆਂ। ਅਸੀਂ ਇਹ ਚਾਹੁੰਦੇ ਹਾਂ ਕਿ ਇਹ ਜਿਹੜਾ ਇਹਦੇ ਤੇ ਗੌਰ ਕੀਤਾ ਜਾਣਾ ਚਾਹੀਦਾ। ਮੇਨ ਗੱਲ
ਇੱਕ ਜੁਲਾਈ ਤੋਂ ਜਿਸ ਤਰ੍ਹਾਂ ਬੰਦ ਕੀਤਾ ਗਿਆ ਵਾ, ਉਸ ਤੋਂ ਬਾਅਦ ਸਰਕਾਰ ਵੱਲੋਂ ਸਖਤੀ ਕੀਤੀ ਗਈ, ਇੱਕ ਦੋ ਵਾਰ ਕੀਤੀ ਗਈ ਹੈ, ਪਰ ਦ- ਦੂਜੇ ਪਾਸੇ ਜਿਹੜੇ ਵਪਾਰੀ ਵਰਗ ਆ, ਉਹਨਾਂ ਦੇ ਵੱਲੋਂ ਬੋਤਲਾਂ ਦੀਆਂ ਮਸ਼ੀਨਾਂ ਲੈ ਲਈਆਂ ਕਰਜ਼ਾ ਚੁੱਕ ਕੇ। ਉਸ ਤੋਂ ਬਾਅਦ ਜਿਹੜੀ ਸਖਤੀ ਹੈ, ਲੱਗਿਆ ਕਿ ਉਸ ਤੋਂ ਬਾਅਦ ਫਿਰ ਵਧਾਈ ਗਈ ਕਿ ਨਹੀਂ?
ਨਹੀਂ, ਕੋਈ ਸਖਤੀ ਨਹੀਂ।
ਨਹੀਂ, ਕੋਈ ਸਖਤੀ ਨਹੀਂ ਵਧਾਈ ਗਈ। ਅਸੀਂ ਇਹੀ ਇਸੇ ਕਰਕੇ ਸਾਡੀ ਦਰਖਾਸਤ ਹੈ, ਅਸੀਂ ਮੀਡੀਆ ਵਾਲੇ ਭਰਾਵਾਂ ਨੂੰ ਵੀ ਸਾਰਿਆਂ ਨੂੰ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਇਹ ਦਰਖਾਸਤ ਹੈਗੀ ਹੈ, ਇਹ ਸਰਕਾਰ ਦੇ ਉੱਚ ਪਦਵੀ ਦੇ ਜਿਹੜੇ ਹੈਗੇ ਆ ਉਹਨਾਂ ਤੱਕ ਪਹੁੰਚਾਈ ਜਾਵੇ, ਉਹਨਾਂ ਤੱਕ ਪਹੁੰਚੇ। ਤੇ ਇਸ ਕਰਕੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਆਉਣ ਵਾਲੇ।
ਅਸੀਂ ਅੱਜ ਸਾਰੇ ਹੀ ਲੁਧਿਆਣਾ ਦੇ ਵਿੱਚ ਪੂਰੇ Punjab ਦੀ ਵਾਟਰ ਐਸੋਸੀਏਸ਼ਨ ਜਿਹੜੀ ਆ, ਅੱਜ ਅਸੀਂ ਲੁਧਿਆਣਾ ਦੇ ਵਿੱਚ ਸਾਰੇ ਇਕੱਤਰ ਹੋਏ ਆ। ਇਸ ਕਰਕੇ ਸਾਨੂੰ ਅੱਜ ਇਕੱਤਰ ਹੋਣਾ ਪਿਆ ਕਿ ਸੈਂਟਰ ਗੌਰਮੈਂਟ ਵੱਲੋਂ ਪੂਰੇ ਇੰਡੀਆ ਦੇ ਵਿੱਚ ਜਿਹੜਾ ਕਿ ਅਸੀਂ ਪਾਣੀ ਦੇ ਵਿੱਚ ਇੱਕ ਗਲਾਸ ਯੂਜ਼ ਕਰਦੇ ਸੀਗੇ, ਉਹ ਉਹਨਾਂ ਨੇ ਪੋਲਿਊਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਉਸ ਨੂੰ ਪੂਰੇ ਇੰਡੀਆ ਦੇ ਵਿੱਚ ਬੰਦ ਕਰ ਦਿੱਤਾ ਹੈ। ਇਹ ਸਾਡੇ ਜਿਹੜੇ ਕਾਰੋਬਾਰ ਦੇ ਵਿੱਚ, ਪਾਣੀ ਦੀ ਇੰਡਸਟਰੀ ਦੇ ਵਿੱਚ ਸਾਨੂੰ ਬੀ I S ਅਤੇ F S S I department, ਜਿਹੜੇ ਕਿ ਹਰ ਜ਼ਿਲ੍ਹੇ ਦੇ ਵਿੱਚ ਸਿਵਲ ਹਸਪੀਟਲ, ਉੱਥੇ ਇੱਕ ਡੀ ਐਚ ਓ ਬੈਠਦਾ ਆ, ਇਹ ਡਿਪਾਰਟਮੈਂਟ ਤੋਂ ਸਾਨੂੰ ਮਨਜ਼ੂਰੀ ਲੈਣੀ ਪੈਂਦੀ ਆ। ਤੀਸਰਾ ਡਿਪਾਰਟਮੈਂਟ ਸਾਡੇ ਕੋਲ ਆਉਂਦਾ ਪੋਲਿਊਸ਼ਨ ਬੋਰਡ। ਪੋਲਿਊਸ਼ਨ ਨੂੰ ਕੰਟਰੋਲ ਕਰਨ ਵਾਸਤੇ ਆਪਣੇ ਇੱਥੇ ਗਲਾਸ ਬੰਦ ਕੀਤਾ ਗਿਆ। ਇਸ ਗਲਾਸ ਬੰਦ ਕਰਨ ਨੂੰ ਪਹਿਲਾਂ ਸੈਂਟਰ ਗੌਰਮੈਂਟ ਨੇ ਛੇ ਮਹੀਨੇ ਦਾ ਸਮਾਂ ਆਲ ਓਵਰ ਇੰਡੀਆ 'ਚ ਹਰ ਇੱਕ ਇੰਡਸਟਰੀ ਵਾਲਿਆਂ ਨੂੰ ਦਿੱਤਾ, ਤਾਂ ਕਿ ਜੇ ਤੁਸੀਂ ਕੋਈ ਸਾਨੂੰ ਕੁਛ ਦੱਸਣਾ ਚਾਹੁੰਦੇ, ਇਹਦੇ ਬਾਰੇ ਕੋਈ ਪੋਜ਼ੀਟਿਵਿਟੀ ਦੱਸ ਸਕਦੇ ਆ ਤਾਂ ਦੱਸੋ। ਪਰ ਅਸੀਂ ਸਾਰੇ ਜਾਣੇ ਗਲਾਸਾਂ ਦੇ ਪ੍ਰਤੀ ਪੋਲਿਊਸ਼ਨ ਨੂੰ ਕੰਟਰੋਲ ਕਰਨ ਬਾਰੇ ਕੁਛ ਨਹੀਂ ਦੱਸ ਸਕੇ, ਕਿਉਂਕਿ ਆਪਾਂ ਦੇਖਿਆ ਕਿ ਜਿਹੜੇ ਗਲਾਸ ਜਦੋਂ ਆਪਾਂ ਯੂਜ਼ ਕਰਦੇ ਹਾਂ, ਉਹਨੂੰ ਜਦੋਂ ਆਪਾਂ ਸਿੱਟ ਦਿੰਦੇ ਹਾਂ ਤਾਂ ਉਹ ਗਲਾਸ ਨਾ ਤਾਂ ਮਿੱਟੀ ਦੇ ਵਿੱਚ ਗਲਦਾ, ਤੇ ਨਾ ਹੀ ਉਹਦੇ ਤੋਂ ਦੁਬਾਰਾ ਉਹਦੀ ਰੀਸਾਈਕਲਿੰਗ ਹੁੰਦੀ ਆ, ਕਿਉਂਕਿ ਉਹਦਾ ਮਾਈਕਰੋਨ ਬਹੁਤ ਘੱਟ ਹੁੰਦਾ ਆ। ਸਰਕਾਰ ਨੇ ਗਲਾਸ ਨੂੰ ਬੰਦ ਕਰਕੇ ਬੋਟਲ ਦੀ ਪਰਮਿਸ਼ਨ ਸਾਰੇ ਇੰਡਸਟਰੀ ਵਾਲਿਆਂ ਨੂੰ ਦਿੱਤੀ। ਅਸੀਂ ਅੱਜ ਇਸ ਕਰਕੇ ਇਕੱਤਰ ਹੋਏ ਹਾਂ ਕਿ ਇਹ ਜਿਹੜਾ ਹੁਕਮ ਆ ਸੈਂਟਰ ਗੌਰਮੈਂਟ ਦਾ ਜਾਂ ਸਾਰੀਆਂ ਸਰਕਾਰਾਂ ਦਾ ਜਿਹੜੀਆਂ ਅਲੱਗ-ਅਲੱਗ ਸਟੇਟਾਂ 'ਚ ਆ, ਇੱਕ ਜੁਲਾਈ ਤੋਂ ਗਲਾਸ ਪੂਰੇ Punjab ਦੀ ਗੱਲ ਕਰੀਏ ਤਾਂ ਇੱਕ ਜੁਲਾਈ ਤੋਂ ਬੰਦ ਆ। ਪਰ ਬੜੀ ਬਦਕਿਸਮਤੀ ਆ ਸਾਡੀ ਕਿ ਜਿੱਦਾਂ ਕਿ ਲੋਕੀ ਬਾਕੀ ਲੋਕ ਇੱਥੇ ਰੌਲਾ ਪਾ ਰਹੇ ਆ ਕਿ ਇਹ ਸਰਕਾਰ ਦੇ ਜਿਹੜੇ ਨੁਮਾਇੰਦੇ ਆ ਜਾਂ ਅਫਸਰ ਸਾਹਿਬਾਨ ਆ, ਜਿੱਦਾਂ ਅਸੀਂ ਆਪਣੇ ਸਿਵਲ ਹਸਪੀਟਲ ਦੇ ਵਿੱਚ ਬੈਠੇ ਹੋਏ ਡੀ ਐਚ ਓ ਸਾਹਿਬ, ਜੇ ਪੋਲਿਊਸ਼ਨ ਬੋਰਡ ਦੇ ਵਿੱਚ ਦੇਖੀਏ ਤਾਂ ਪੋਲਿਊਸ਼ਨ ਬੋਰਡ ਦੇ ਅਫਸਰ ਸਾਹਿਬਾਨ, ਐਡਮਿਨਿਸਟ੍ਰੇਸ਼ਨ ਸਾਰੀ, ਅਸੀਂ ਉਹਨਾਂ ਦੇ ਕੋਲ, ਅਫਸਰਾਂ ਦੇ ਕੋਲ, ਇੱਥੇ ਤੱਕ ਕਿ ਸੀ ਐਮ ਸਾਹਿਬ ਦੇ ਕੋਲ ਵੀ ਅਸੀਂ ਇਹਦੇ ਬਾਰੇ ਸਾਰਾ ਕੁਝ ਦੱਸ ਕੇ ਆਏ ਆ। ਪਰ ਜਿਹੜੇ ਨਿਡਰ ਲੋਕ ਆ, ਜਿਨ੍ਹਾਂ ਦੀ ਕੋਈ ਪਹੁੰਚ ਹੋ ਸਕਦੀ ਆ ਜਾਂ ਇਹਨਾਂ ਅਫਸਰਾਂ ਦੇ ਹੱਲੇ ਉਹ ਧਿਆਨ 'ਚ ਨਹੀਂ ਆ ਰਹੇ, ਇਸ ਕਰਕੇ ਅਸੀਂ ਅੱਜ ਪ੍ਰੈਸ ਕਾਨਫਰੰਸ ਕੀਤੀ ਆ ਕਿ ਇਹਨਾਂ ਅਫਸਰਾਂ ਦੇ ਧਿਆਨ 'ਚ ਆਵੇ ਕਿ ਗਲਾਸ ਜਿਹੜਾ ਆ ਉਹ ਹੰਡਰਡ ਪਰਸੈਂਟ ਜਿੱਦਾਂ ਇੱਕ ਜੁਲਾਈ ਤੋਂ ਪਹਿਲਾਂ ਵਿਕ ਰਿਹਾ ਸੀ ਉੱਦਾਂ ਹੀ ਵਿਕ ਰਿਹਾ ਆ। ਕਾਨੂੰਨ ਦਾ ਜੇ ਦਾਇਰਾ ਅਸੀਂ ਉਹਨਾਂ ਨੂੰ ਦੱਸਣਾ ਚਾਹੀਏ ਤੇ ਇਹਦੇ ਵਿੱਚ ਗਲਾਸ ਬਣਾਉਣ ਵਾਲਾ, ਗਲਾਸ ਨੂੰ ਫਿਲ ਕਰਨ ਵਾਲਾ ਤੇ ਗਲਾਸ ਨੂੰ ਵੇਚਣ ਵਾਲਾ, ਉਹਨੂੰ ਪੰਜ ਲੱਖ ਰੁਪਏ ਜੁਰਮਾਨਾ ਤੇ ਛੇ ਮਹੀਨੇ ਦੀ ਕੈਦ ਆ। ਇਹ ਘੱਟੋ ਘੱਟ ਜੁਰਮ ਆ, ਇਸ ਤੋਂ ਵੱਧ ਜਿੰਨਾ ਮਰਜ਼ੀ ਸਰਕਾਰ ਚਾਹੇ ਤਾਂ ਕਰ ਸਕਦੀ ਆ। ਅਸੀਂ ਅੱਜ ਸਾਰੇ ਜਾਣੇ ਇਸ ਕਰਕੇ ਤੁਹਾਨੂੰ ਰਿਕੁਐਸਟ ਕਰਨੇ, ਤੁਹਾਨੂੰ ਵੀ ਮੀਡੀਆ ਥਰੂ ਅਸੀਂ ਰਿਕੁਐਸਟ ਕਰਨ ਲੱਗੇ ਹਾਂ, ਪਬਲਿਕ ਨੂੰ ਵੀ, ਕਿ ਇਹਦੇ ਜਿਹੜੇ ਜ਼ਿਆਦਾ ਕਾਰੋਬਾਰੀ ਆ ਉਹ ਦੁਕਾਨਾਂ 'ਤੇ ਵਿਕਦਾ ਆ, ਗੁਰੂ ਘਰਾਂ 'ਚ ਵਿਕਦਾ ਆ, ਧਾਰਮਿਕ ਸਥਾਨਾਂ 'ਤੇ ਵਿਕਦਾ ਆ, ਮੈਰਿਜ ਪੈਲਸਾਂ 'ਤੇ ਜਾਂਦਾ ਆ। ਅਸੀਂ ਸਿਰਫ ਇਹ ਦੱਸਣਾ ਚਾਹੁੰਦੇ ਹਾਂ ਕਿ ਕੋਈ ਵੀ ਅਸੀਂ ਜੇ ਕਿਤੇ ਜਾ ਕੇ ਕਿਸੇ ਨੂੰ ਦੱਸਦੇ ਹਾਂ ਜਾਂ ਅਸੀਂ ਉੱਥੇ ਮੌਕੇ 'ਤੇ ਕਿਸੇ ਅਫਸਰ ਨੂੰ ਸੱਦਦੇ ਹਾਂ, ਸਪੋਜ਼ ਕਰੋ ਕਿਸੇ ਮੈਰਿਜ ਪੈਲਸ ਦੇ ਵਿੱਚ ਹੀ ਪ੍ਰੋਗਰਾਮ ਚੱਲਦਾ, ਅਸੀਂ ਮੌਕੇ 'ਤੇ ਕਿਸੇ ਅਫਸਰ ਨੂੰ ਸੱਦ ਲਿਆ, ਇਹ ਪਬਲਿਕ ਦੇ ਵੀ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਕਿ ਪੰਜ ਲੱਖ ਰੁਪਇਆ ਜੁਰਮਾਨਾ ਤੇ ਛੇ ਮਹੀਨੇ ਦੀ ਕੈਦ ਆ। ਸਰਕਾਰ ਨੂੰ ਅਸੀਂ ਇਸ ਕਰਕੇ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਸਰਕਾਰ ਨੇ ਸਾਨੂੰ ਗਲਾਸ ਬੰਦ ਕਰਨ ਤੋਂ ਪਹਿਲਾਂ ਛੇ ਮਹੀਨੇ ਦਾ ਸਮਾਂ ਦਿੱਤਾ, ਤਿੰਨ ਤਿੰਨ ਮਹੀਨੇ ਦਾ ਦੋ ਵਾਰੀ ਕਹਿ ਕੇ ਕਿ ਤੁਸੀਂ ਸਾਰੇ ਲੋਕਾਂ ਨੂੰ ਅਗਾਹ ਕਰੋ ਕਿ ਗਲਾਸ ਇੱਕ ਜੁਲਾਈ ਤੋਂ ਬਾਅਦ ਨਹੀਂ ਵਿਕਣਾ। ਪਰ ਅਸੀਂ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ, ਕਿਉਂਕਿ ਅਸੀਂ ਸਾਰੇ ਜਿੰਨੇ ਵੀ ਇੱਥੇ ਮੇਰੇ ਸਹਿਯੋਗੀ ਜਾਂ ਸਾਥੀ ਖੜ੍ਹੇ ਆ, ਅਸੀਂ ਸਾਰਿਆਂ ਨੇ I S I the licence ਲਿਆ ਆ। ਉਹ ਆਈ ਲਾਇਸੈਂਸ ਲੈਣ ਵਾਸਤੇ ਅਪਰੋਕਸੀਮੇਟਲੀ ਇੱਕ ਸਾਲ ਦਾ ਚਾਰ ਤੋਂ ਪੰਜ ਲੱਖ ਰੁਪਏ ਦਾ ਖਰਚਾ ਹੈ। ਅਸੀਂ ਉਸ ਇੰਡਸਟਰੀ ਨੂੰ ਅਪਗ੍ਰੇਡ ਕਰਨ ਵਾਸਤੇ ਬੈਂਕਾਂ ਤੋਂ ਲੋਨ ਲੈ ਕੇ ਉਹਨੂੰ ਅਪਗ੍ਰੇਡ ਕੀਤਾ ਤਾਂ ਕਿ ਇਹਦੇ 'ਚ ਕੋਈ ਵਾਇਲੇਸ਼ਨ ਨਾ ਰਹੇ।
ਪਰ ਹੁਣ ਜਿਹੜੀ ਕੰਡੀਸ਼ਨ ਬਣ ਗਈ ਆ ਕਿ ਜਿਹੜਾ ਸਰਕਾਰ ਨੇ ਹੁਕਮ ਕੀਤਾ ਸੀ ਕਿ ਗਲਾਸ ਬੰਦ ਕਰ ਦਿੱਤੇ ਗਏ ਆ, ਪਰ ਉਹ ਇੱਕ ਪਰਸੈਂਟ ਵੀ ਗਲਾਸ ਹਾਲੇ ਤੱਕ ਬੰਦ ਨਹੀਂ ਹੋਏ। ਮਾਰਕੀਟ ਦੇ ਵਿੱਚ ਜਦੋਂ ਅਸੀਂ ਜਾਂਦੇ ਹਾਂ ਤੇ ਲੋਕ ਸਾਨੂੰ ਇੱਦਾਂ ਗਲਾਸ ਦਿਖਾਉਂਦੇ ਆ ਕਿ ਆਹ ਗਲਾਸ ਦੇਖੋ। ਅਸੀਂ ਹੁਣ ਲੁਧਿਆਣੇ ਆ ਰਹੇ ਸੀ ਤੇ ਰਸਤੇ ਦੇ ਵਿੱਚ ਇੱਕ ਗੱਡੀ ਵਾਲਾ ਪੂਰੀ ਦੀ ਪੂਰੀ ਗੱਡੀ, ਉਹਦੇ ਉੱਤੇ ਐਡਰੈਸ ਮੋਗੇ ਦਾ ਆ ਤੇ ਉਸ ਫਰਮ ਦਾ ਨਾਂ ਜਿਹੜਾ ਆ ਉਹ ਚਾਰੂ ਇੰਟਰਪ੍ਰਾਈਜ਼ਸ ਆ। ਇਹ ਚਾਹੇ ਅਸਲੀ ਹੋਵੇ ਚਾਹੇ ਨਕਲੀ ਹੋਵੇ, ਕਿਉਂਕਿ ਅਫਸਰ ਸਾਹਿਬਾਨ ਕਈ ਵਾਰੀ ਇਹ ਪੁੱਛਦੇ ਆ ਕਿ ਇੰਡਸਟਰੀ ਸਾਨੂੰ ਨਹੀਂ ਲੱਭਦੀ ਪਈ, ਇਹ ਇੰਡਸਟਰੀ ਸਾਨੂੰ ਦੱਸੋ ਜੀ ਕਿੱਥੇ ਆ। ਜਦੋਂ ਅਸੀਂ ਇੰਡਸਟਰੀ ਦੱਸਦੇ ਹਾਂ ਤੇ ਉਹ ਦਿਨ ਵੇਲੇ ਲੋਕੀ ਬੰਦ ਕਰ ਲੈਂਦੇ ਆ ਤੇ ਰਾਤ ਨੂੰ ਚਲਾ ਕੇ ਮਾਲ ਬਣਾ ਦਿੰਦੇ ਆ। ਪਰ ਮੈਂ ਇੱਕ ਰਿਕੁਐਸਟ ਕਰਨੀ ਚਾਹੁੰਦਾ, ਜੇ ਸਰਕਾਰ ਚਾਹੇ ਤਾਂ ਗੱਡੀਆਂ ਦੇ ਉੱਤੇ ਲੋਡ ਹੋ ਕੇ ਦੁਕਾਨਾਂ ਦੇ ਉੱਤੇ ਪੂਰਾ ਭਰਿਆ ਪਿਆ ਆ। ਅਸੀਂ ਤੁਹਾਡੇ ਮਾਧਿਅਮ ਰਾਹੀਂ ਕਿ ਅਫਸਰਾਂ ਨੂੰ ਹਦਾਇਤਾਂ ਦਿੱਤੀਆਂ ਜਾਣ ਕਿ ਕਿਸੇ ਦੁਕਾਨ 'ਤੇ ਵੀ ਜੇ ਮਾਲ ਵਿਕਦਾ ਫੜਿਆ ਗਿਆ, ਕਿਉਂਕਿ ਕਈ ਦੁਕਾਨਦਾਰਾਂ ਨੂੰ ਇੱਦਾਂ ਹੁੰਦਾ ਆ ਕਿ ਸ਼ਾਇਦ ਸਾਨੂੰ ਸਜ਼ਾ ਨਹੀਂ ਹੈਗੀ ਬਾਕੀਆਂ ਨੂੰ ਕਿ, ਪਰ ਅਸੀਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਇੱਕ ਦੁਕਾਨਦਾਰ ਦੇ ਕੋਲ ਜੇ ਇੱਕ ਪੇਟੀ ਵੀ ਮਿਲ ਗਈ ਤੇ ਉਹਦਾ ਪੰਜ ਲੱਖ ਰੁਪਇਆ ਜੁਰਮਾਨਾ ਤੇ ਛੇ ਮਹੀਨੇ ਦੀ ਕੈਦ ਆ।